ਅਹ ਵੇਖੋ ਜੀ ਸਾਡਾ ਪੰਜਾਬ ਹੈ ਇਹਦਾ ਵਾਤਾਵਰਨ ਅਸੀਂ ਕਿਉਂ ਗੰਦਲਾ ਕਰੀਏ ਠੀਕ ਹੈ ਲੋੜ ਹੈ ਸਾਨੂੰ ਖੇਤੀ ਦੀ ਸਾਡੇ ਟੇਟ ਨਾਲ ਜੁੜੀ ਹੋਈ ਹੈ ਅਸੀਂ ਦੇਸ਼ ਦੀ ਭੁੱਖ ਵੀ ਦੂਰ ਕਰਦੇ ਆ ਜਿਹੜੀ ਝੋਨਾ ਖੇਤੀ ਜਿਹੜੀ ਲਾਹੇਵੰਦ ਹੋ ਚੱਲੀ ਔਰ ਉਹ ਜ਼ਿਆਦਾ ਹੁਣ ਪੰਜਾਬ ਵਿੱਚ ਬੀਜੀ ਜਾਂਦੀ ਹੈ ਹਾਲਾਂਕਿ ਸਾਨੂੰ ਬਹੁਤ ਪਾਣੀ ਦਾ ਫਿਕਰ ਹੋਇਆ ਉਹਦੇ ਲਈ ਕਈ ਜਿਵੇਂ ਉਹ ਦੀਆਂ ਨਸਲਾਂ ਵੀ ਇਹੋ ਜਿਹੀਆਂ ਵੀ ਜਿਹੜੀਆਂ ਘੱਟ ਪਾਣੀ ਲੈਣ ਘੱਟ ਸਮਾਂ ਲੈਣ ਉਸ ਵਾਸਤੇ ਵੀ ਖਿਆਲ ਕੀਤਾ ਗਿਆ ਉਹਦਾ ਜਿਹੜਾ ਪਰਾਲੀ ਵਗੈਰਾ ਕਿਉਂਕਿ ਜੇ ਫਸਲ ਹੋਊਗੀ ਤਾਂ ਰਹਿਣ ਖੁੰਦ ਵੀ ਬਣੋ ਉਹਦੀ ਬਹੁਤ ਹੀ ਚਰਚਾ ਪੰਜਾਬ ਦੇ ਨਾਂ ਤੇ ਲੱਗ ਜਾਂਦੀ ਹੈ ਵੀ ਪੰਜਾਬ ਵੱਲੋਂ ਪਰਾਲੀ ਦਾ ਧੂਆ ਆਉਂਦਾ ਉਸ ਨੂੰ ਸੰਭਾਲਣ ਦੇ ਲਈ ਉਹਦਾ ਪ੍ਰਬੰਧ ਕਰਨ ਦੇ ਲਈ ਪੰਜਾਬ ਸਰਕਾਰ ਸੈਡਰ ਸਰਕਾਰ ਵੀ ਉਹਦੇ ਵਿੱਚ ਹਿੱਸਾ ਪਾਉਂਦੀ ਹੈ ਪਿਛਲੀ ਵਾਰ 350 ਕਰੋੜ ਰੁਪਈਆ ਇਹ ਜਿਹੜੇ ਵਧੀਆ ਮਸ਼ੀਨਰੀ ਦਿੱਤੀ ਗਈ ਸੀ ਐਤਕੀ ਵੀ 20 ਹਜ਼ਾਰ ਅਰਜ਼ੀਆਂ ਆਈਆਂ ਉਹਨਾਂ ਲਈ ਐਤਕੀ ਵੀ ਦੇ ਰਹੇ ਹਾਂ ਪਿਛਲੇ ਸਾਲ ਬਹੁਤ ਸਾਰਾ ਵੱਡਾ ਕੰਟਰੋਲ ਕਰ ਲਿਆ ਸੀ ਉਹਦੇ ਨਾਲ ਅਸੀਂ ਅੱਗੇ ਹੋਰ ਵਧ ਜਾਗੇ ਸਫਲ ਹੋਵਾਂਗੇ ਅਸੀਂ ਸਾਰੇ ਝੋਨੇ ਆ ਕਿ ਕੋਈ ਨਾ ਕੋਈ ਉਹੋ ਜਿਹੀ ਫਸਲ ਬੀਜਣ ਲੱਗ ਜਾਈਏ ਜਿਹਦੇ ਨਾਲ ਸਾਡੂੰ ਝੋਨੇ ਦਾ ਖੇੜਾ ਛੜਾ ਸਕੀਏ ਉਹਦੇ 'ਚ ਪੰਜਾਬ ਸਰਕਾਰ ਉਹ ਵੀ ਲੱਗੀ ਹੋਈ ਹੈ ਔਰ ਸਾਨੂੰ ਦਿੱਲੀ ਵੱਲੋਂ ਵੀ ਸੈਂਟਰਲ ਗਵਰਨਮੈਂਟ ਵੱਲੋਂ ਵੀ ਇਹ ਜਿਹੜਾ 7000 ਪਰ ਏਕੜ ਕਿਹਾ ਗਿਆ ਔਰ 7000 ਨਾਲ ਘਰ ਪੂਰਾ ਨਹੀਂ ਹੁੰਦਾ ਸੀ ਸੋਚ ਰਹੇ ਆ ਕਿ ਇਹਦੀ ਕਿਵੇਂ ਨਾ ਕਿਵੇਂ ਜਿਹੜੀ ਸੌਖੀ ਖੇਤੀ ਤੇ ਮੁਨਾਫੇ ਵਾਲੀ ਕੀਤੀ ਜਾਵੇ ਜਿੱਥੇ ਸਾਡਾ ਪਾਣੀ ਵੀ ਬਚ ਸਕੇ ਸਾਡਾ ਪੰਜਾਬ ਹੈ ਸਾਰੇ ਪੰਜਾਬੀਆਂ ਦਾ ਪੰਜਾਬ ਹੈ ਅਸੀਂ ਪੰਜਾਬ ਬਚਾਉਂਦੇ ਸਾਰਿਆਂ ਨੂੰ ਵੱਡੀ ਖੁਸ਼ੀ ਸਾਰੇ ਭਾਈਚਾਰੇ ਨੂੰ ਸਾਰੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੀ ਵਧਾਈ ਦਿੰਦਾ ਕਿ ਸਾਡੇ ਜਿਹੜਾ ਮੁੱਖ ਕਿਤਾ ਖੇਤੀਬਾੜੀ ਉਹਦੇ ਨਾਲ ਜੁੜਿਆ ਹੋਇਆ ਜਿਹੜਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕੋਲ ਬਹੁਤ ਲੰਮੇ ਸਮੇਂ ਤੋਂ ਇਹ ਮੇਲਾ ਲਾਇਆ ਜਾਂਦਾ ਜਿਹਦੇ ਚੋਂ ਸਾਡੇ ਕਿਸਾਨ ਭਰਾਵਾਂ ਨੂੰ ਬਹੁਤ ਸਾਰੀ ਜਾਣਕਾਰੀ ਮਿਲਦੀ ਹੈ ਬਹੁਤ ਸਾਰੇ ਜਿਹੜੇ ਨਵੀਂ ਟੈਕਨੀਕ ਦੀਆਂ ਗੱਲਾਂ ਹੋਣ ਲੱਗੀਆਂ ਇੱਥੇ ਇਕਵਿਪਮੈਂਟ ਵਗੈਰਾ ਉਹ ਲੈ ਕੇ ਨਮੈਸ਼ ਲਾਉਂਦੇ ਉਹਨਾਂ ਨੂੰ ਵੀ ਦੇਖਦੇ ਆ ਨਮੇ ਨਮੇ ਬੀਜ ਨਮੀ ਖੇਤੀ ਉਹਨੂੰ ਕਰਨ ਵਾਸਤੇ ਆਉਂਦੇ ਆ ਇਸ ਲਈ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਅੱਜ ਮੈਨੂੰ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਇਸ ਮੇਲੇ ਨੂੰ ਸ਼ੁਰੂਆਤ ਕਾਊਂਟ ਕਰਨ ਦਾ ਮੌਕਾ ਮਿਲਿਆ ਮੇਰੇ ਲਈ ਵੀ ਮੱਠਪਾਗਾ ਹੈ ਸੋ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ-ਬਹੁਤ ਸੱਚ ਹੋ ਜਾਣਾ ਨਾ ਕਿਸੇ ਗੱਲ ਕੀਤੀ ਹੈ ਝੋਨੇ ਦੀ ਪੜਾਹੀ ਨੂੰ ਨਾਸ ਵਾਲਾ ਬਸ ਵੀ ਅਪੀਲ ਕੀਤੀ ਹੈ ਕਿ ਤੁਹਾਨੂੰ ਕਿਸ ਤਰ੍ਹਾਂ ਦੇਖਦੇ ਹੋ ਸਾਡਾ ਅ ਵੇਖੋ ਜੀ ਸਾਡਾ ਪੰਜਾਬ ਹੈ ਇਹਦਾ ਵਾਤਾਵਰਨ ਅਸੀਂ ਕਿਉਂ ਗੰਦਲਾ ਕਰੀਏ ਠੀਕ ਹੈ ਲੋੜ ਹੈ ਸਾਨੂੰ ਖੇਤੀ ਦੀ ਸਾਡੇ ਢੇਟ ਨਾਲ ਜੁੜੀ ਹੋਈ ਹੈ ਅਸੀਂ ਦੇਸ਼ ਦੀ ਭੁੱਖ ਵੀ ਦੂਰ ਕਰਦੇ ਹਾਂ ਜਿਹੜੀ ਝੋਨਾ ਖੇਤੀ ਜਿਹੜੀ ਲਾਹੇਵੰਦ ਹੋ ਚੱਲੀ ਔਰੋ ਜ਼ਿਆਦਾ ਹੁਣ ਪੰਜਾਬ ਵਿੱਚ ਬੀਜੀ ਜਾਂਦੀ ਹੈ ਹਾਲਾਂਕਿ ਸਾਨੂੰ ਬਹੁਤ ਪਾਣੀ ਦਾ ਫਿਕਰ ਹੋਇਆ ਉਹਦੇ ਲਈ ਕਈ ਜਿਵੇਂ ਜੁਦੀਆਂ ਨਸਲਾਂ ਵੀ ਇਹੋ ਜੀਆਂ ਵੀ ਜਿਹੜੀਆਂ ਘੱਟ ਪਾਣੀ ਲੈਣ ਘੱਟ ਸਮਾਂ ਲੈਣ ਉਸ ਵਾਸਤੇ ਵੀ ਖਿਆਲ ਕੀਤਾ ਗਿਆ ਉਹਦਾ ਜਿਹੜਾ ਪਰਾਲੀ ਵਗੈਰਾ ਕਿਉਂਕਿ ਜੇ ਫਸਲ ਹੋਊਗੀ ਤਾਂ ਰਹਿਣ ਖੁੰਦ ਵੀ ਬਣੋ ਉਹਦੀ ਬਹੁਤ ਹੀ ਚਰਚਾ ਪੰਜਾਬ ਦੇ ਨਾਂ ਤੇ ਲੱਗ ਜਾਂਦੀ ਹੈ ਕਿ ਪੰਜਾਬ ਵੱਲੋਂ ਪਰਾਲੀ ਦਾ ਧੂਆ ਹੁੰਦਾ ਉਸ ਨੂੰ ਸੰਭਾਲਣ ਦੇ ਲਈ ਉਹਦਾ ਪ੍ਰਬੰਧ ਕਰਨ ਦੇ ਲਈ ਪੰਜਾਬ ਸਰਕਾਰ ਸੈਂਟਰਲ ਸਰਕਾਰ ਵੀ ਉਹਦੇ ਵਿੱਚ ਹਿੱਸਾ ਪਾਉਂਦੀ ਹੈ ਪਿਛਲੀ ਵਾਰ 350 ਕਰੋੜ ਰੁਪਇਆ ਇਹ ਜਿਹੜੇ ਵਧੀਆ ਮਸ਼ੀਨਰੀ ਦਿੱਤੀ ਗਈ ਸੀ ਐਤਕੀ ਵੀ 20 ਹਜ਼ਾਰ ਅਰਜ਼ੀਆਂ ਆਈਆਂ ਉਹਨਾਂ ਲਈ ਐਤਕੀ ਵੀ ਦੇ ਰਹੇ ਆ ਪਿਛਲੇ ਸਾਲ ਬਹੁਤ ਸਾਰਾ ਵੱਡਾ ਕੰਟਰੋਲ ਕਰ ਲਿਆ ਸੀ ਉਹਦੇ ਨਾਲ ਅਸੀਂ ਅੱਗੇ ਹੋਰ ਵਧਾਂਗੇ ਸਫਲ ਹੋਵਾਂਗੇ ਪੰਜਾਬ ਦੇ ਨਾਲ ਕਿਤੇ ਵੀ ਮਾਤ ਮਿਲੀ ਆਉਂਦੇ ਆਪਾਂ ਮੇਲੇ ਦੀ ਗੱਲ ਕਰ ਲਈਏ ਤਾਂ ਬਧੀਆ ਗੱਲ ਹੈ ਹਜੇ ਕਿਉਂ ਜੀ ਸਮਾਂ ਦਿਓ ਕਾਫੀ ਦਿਨਾਂ ਤੋਂ ਅੰਤ ਨਹੀਂ ਮਿਲੀ ਹੈ ਅਛੇ ਮੈਨੂੰ ਦੱਸਿਓ ਕਿ ਕੇ ਜੀ ਬਾਸਾ ਸਾਹਿਬ ਜੀ ਮਾਤ ਮਿਲੀ ਸਾਡੇ ਸੁਪਰੀਮੋ ਨੇ ਜਿਨ੍ਹਾਂ ਨੇ ਬਹੁਤ ਵੱਡਾ ਅੰਦੋਲਨ ਕਰਕੇ ਸੱਚ ਦੀ ਲੜਾਈ ਲੜ ਕੇ ਲੋਕਾਂ ਵਿੱਚ ਨਵੀਂ ਪ੍ਰੇਰਿਤ ਪਾਈ ਨਮਈ ਦਿਸ਼ਾ ਦਿੱਤੀ ਨਵਾਂ ਦਿਸ਼ਾ ਵਿਖਾਈ ਇਸ ਦੇਸ਼ ਦੀ ਦਸ਼ਾ ਬਦਲਣ ਦੇ ਲਈ ਜ਼ੋਰ ਲਾਇਆ ਉਹਨਾਂ ਨੂੰ ਬੜੇ ਲੰਮੇ ਸਮੇਂ ਤੋਂ ਮੋਦੀ ਦੀ ਸਰਕਾਰ ਜਿਹੜੀ ਤਾਨਾਸ਼ਾਹ ਦੇ ਤੌਰ ਤੇ ਕੰਮ ਕਰਦੀ ਹੈ ਉਹ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਜੇ ਕੋਈ ਗੱਲ ਸਬੂਤ ਤਾਂ ਲਿਆਉਣਾ ਉਹਦੇ ਵਿੱਚ ਵੈਸੇ ਹੀ ਉਹਨਾਂ ਨੂੰ ਉਲਝਾਈ ਬੈਠੇ ਸੀ ਉਹਦੀ ਜਬਾਨ ਤੇ ਮਿਲੀ ਹੈ ਸਾਡੇ ਸਾਰਿਆਂ ਲਈ ਬਹੁਤ ਖੁਸ਼ੀ ਦੀ ਗੱਲ ਹੈ ਜਦੋਂ ਆਉਣਗੇ ਪਾਰਟੀ ਦੇ ਵਰਕਰਾਂ ਚ ਔਰ ਲੋਕਾਂ ਵਿੱਚ ਵੀ ਬਹੁਤ ਵੱਡਾ ਹੌਸਲਾ ਤੇ ਉਤਸ਼ਾਹ ਪਏ ਪੰਜਾਬ ਦੇ ਕਿਸਾਨ ਤਿਆਰ ਹੈ ਝੋਨੇ ਦੀ ਫਸਲ ਨਾ ਬੀਜ ਲੈ ਕੇ ਗੰਦੇ ਪੰਜਾਬ ਸਰਕਾਰ ਅਗਰ ਉਹਨਾਂ ਦੂਜੀ ਫਸਲਾਂ ਬਸਤੇ ਉਹਨਾਂ ਨੂੰ ਸਬਸਿਡੀ ਦੇਣ ਤਾਂ ਪੰਜਾਬ ਦੇ ਕਿਸਾਨਾਂ ਨਾਲ ਝੋਨੇ ਦੀ ਫਸਲ ਨਹੀਂ ਛੱਡੇ ਦੂਜੀ ਫਸਲਾਂ ਲੈ ਸਕਦੇ ਤੁਸੀਂ ਮੇਰੀ ਵੀ ਰੋਜ਼ ਕਿਸਾਨਾਂ ਨਾਲ ਗੱਲ ਹੁੰਦੀ ਹੈ ਮੈਂ ਬਹੁਤਾ ਵੱਡਾ ਜਾਂ ਕਿਸੇ ਪਾਸਿਓਂ ਆਇਆ ਨਹੀਂ ਮੈਂ ਆਪ ਸੁਧਾਰਨ ਦਾ ਜ਼ਿੰਮੇਵਾਰ ਹਾਂ ਅਸੀਂ ਸਾਰੇ ਚਾਹੁੰਦੇ ਆ ਕਿ ਕੋਈ ਨਾ ਕੋਈ ਉਹੋ ਜੀ ਫਸਲ ਬੀਜਣ ਲੱਗ ਜਾਈਏ ਜਿਹਦੇ ਨਾਲ ਸਾਡਾ ਝੋਨੇ ਦਾ ਖੇੜਾ ਛੜਾ ਸਕੀਏ ਉਹਦੇ 'ਚ ਪੰਜਾਬ ਸਰਕਾਰ ਉਹ ਵੀ ਲੱਗੀ ਹੋਈ ਹੈ ਔਰ ਸਾਨੂੰ ਦਿੱਲੀ ਵੱਲੋਂ ਵੀ ਸੈਂਟਰਲ ਗਵਰਨਮੈਂਟ ਵੱਲੋਂ ਵੀ ਇਹ ਜਿਹੜਾ 7000 ਪਰ ਏਕੜ ਕਿਹਾ ਗਿਆ ਔਰ 7000 ਨਾਲ ਘਰ ਪੂਰਾ ਨਹੀਂ ਹੁੰਦਾ ਸੀ ਸੋਚ ਰਹੇ ਆ ਵੀ ਇਹਦੀ ਕਿਵੇਂ ਨਾ ਕਿਵੇਂ ਜਿਹੜੀ ਸੌਖੀ ਖੇਤੀ ਤੇ ਮੁਨਾਫੇ ਵਾਲੀ ਕੀਤੀ ਜਾਵੇ ਜਿੱਥੇ ਸਾਡਾ ਪਾਣੀ ਵੀ ਬਚ ਸਕੇ ਸਾਡਾ ਪੰਜਾਬ ਹੈ ਸਾਰੇ ਪੰਜਾਬੀਆਂ ਦਾ ਪੰਜਾਬ ਅਸੀਂ ਪੰਜਾਬ ਬਚਾਵਾਂਗੇ ਖੇਤੀਬਾੜੀ ਇੱਥੇ ਕਿਹੜਾ ਜਾਪਕ ਨੇ ਉਹ ਧਰਨੇ ਤੇ ਬੈਠਣਾਂ ਦੇ ਮਾਰੀ ਬੜਾ ਲੰਮਾ ਹੈ ਦੀ ਖੇਤੀਬਾੜੀ ਤੇ ਇੱਥੇ ਕੰਮ ਕਰਨ ਵਾਲੇ ਇਹਨਾਂ ਆਪ ਕਰਨੇ ਆ ਚਾਹੁੰਦੇ ਉਹ ਧਰਨੇ ਤੇ ਬੈਠਣੂ ਮੈਨੂੰ ਮੈਨੂੰ ਇੱਕ ਡੈਪੂਟੇਸ਼ਨ ਮਿਲ ਕੇ ਗਿਆ ਸੀ ਮੈਂ ਉਹਨਾਂ ਦੀ ਗੱਲਬਾਤ ਸੁਣ ਤਰੀ ਸਾਰਾ ਪਾਈ ਕਹਿੰਦੇ ਜੇ ਕੋਈ ਹੋਰ ਵੀ ਹੋਵੇ ਮੈਨੂੰ ਦੱਸ ਦੇਣਗੇ ਜੇ ਕਿਸੇ ਨੂੰ ਵੀ ਸਮੱਸਿਆ ਆਵੇ ਦੱਸਣ ਵਾਲੀ ਗੱਲ ਨਾਲ ਹੀ ਮਸਲੇ ਹੱਲ ਹੋ ਜਾਂਦੇ ਅਮਰਪੁਰ ਵਿੱਚ ਅੱਜ ਰਿਸ਼ਤਿਆਂ ਦੇ ਰੀਡੂ